ਜਿਹੜੇ ਲਾਹੌਰ ਫੁੱਦੂ, ਉਹ ਪਿਸ਼ੌਰ ਵੀ ਫੁੱਦੂ, ਉਹ ਪਿਸ਼ੌਰ।
ਬੀਤੇ ਦਿਨ ਹੀ Sukh Ratia ਦੀ ਐਕਸ ਗਰਲਫ੍ਰੈਂਡ Manjeet Kaur ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੀਰਤ ਮੋਟੇ ਦੇ ਨਾਲ, ਜੋ Sukh Ratia ਦਾ ਦੋਸਤ ਸੀਗਾ, ਉਸ ਦੇ ਨਾਲ ਦੋ ਤਿੰਨ ਰੀਲਾਂ ਸ਼ੇਅਰ ਕੀਤੀਆਂ, ਜੋ ਰੀਲਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ। ਤੇ ਨਾਲ ਦੀ ਨਾਲ ਕੀਰਤ ਮੋਟੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਵੀ ਸਾਂਝੀ ਕਰੀ, ਜਿਸ ਦੇ ਵਿੱਚ ਕੀਰਤ ਨੇ ਲਿਖਿਆ ਕਿ ਮੇਰਾ ਮਨਜੀਤ ਨਾਲ ਸਭ ਕਲੀਅਰ ਆ, ਮੇਰਾ ਬੈਰ ਜਿਨ੍ਹਾਂ ਨਾਲ ਹੈਗਾ ਰਹੂਗਾ, ਸੁੱਖ, ਵਿੱਕੀ ਥੋਮਸ, ਜਾਨਵੀ ਤੇ ਥਾਣੇਦਾਰ ਸਭ ਦੀ ਮਾਂ ਦੇ ਡੈਸ਼ ਦੇ ਦੂੰਗਾ ਮੈਂ। ਸੋ ਇੱਥੇ ਕੀਰਤ ਮੋਟੇ ਦਾ ਕਹਿਣਾ ਕਿ ਮੇਰਾ Manjeet Kaur ਨਾਲ ਹੁਣ ਸਭ ਕਲੀਅਰ ਹੋ ਗਿਆ, ਕਿਉਂਕਿ ਕੀਰਤ ਮੋਟੇ ਨੇ ਵੀ Manjeet Kaur ਨੂੰ ਗਾਲਾਂ ਕੱਢੀਆਂ ਸੀ ਜਦੋਂ ਕੀਰਤ ਤੇ Sukh Ratia ਦੋਨੋਂ ਲਾਈਵ ਹੋਏ ਸੀਗੇ ਇੱਕ ਵਾਰ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਤੇ ਇਹਨਾਂ ਸਾਰੀਆਂ ਸਟੋਰੀਆਂ ਤੇ ਰੀਲਾਂ ਤੋਂ ਬਾਅਦ Sukh Ratia ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕਰੀ, ਜੋ ਸਟੋਰੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ, ਜਿਸ ਦੇ ਵਿੱਚ Sukh Ratia ਲਿਖਦਾ ਪਿਆ ਕਿ ਭੇਡਾਂ ਕਪਾਹ ਦੇ ਵਿੱਚ ਤੇ ਕੁੱਤੀਆਂ ਵਿਆਹ ਦੇ ਵਿੱਚ ਚਾਂਬਲੀਆਂ ਫਿਰਦੀਆਂ ਨੇ। ਇਹ ਸਿੱਧਾ ਰਿਪਲਾਈ ਹੈ ਜਿਹੜਾ ਕਿ ਕੀਰਤ ਮੋਟੇ ਤੇ Manjeet Kaur ਨੂੰ ਦਿੱਤਾ ਜਾ ਰਿਹਾ ਕਿ ਇਹ ਭੇਡਾਂ ਨੇ। ਤੇ ਨਾਲ ਦੀ ਨਾਲ ਇੱਕ ਸਕਰੀਨਸ਼ਾਟ ਹੋਰ ਵੀ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ, ਜਿਹਦੇ ਵਿੱਚ Sukh Ratia ਨੇ ਇੱਕ ਸ਼ੇਰ ਦੀ ਫੋਟੋ ਸਾਂਝੀ ਕੀਤੀ, ਜੋ ਝੁੰਡ ਦੇ ਵਿੱਚੋਂ ਸ਼ੇਰ ਨਿਕਲ ਰਿਹਾ ਹੈਗਾ। ਹੁਣ ਇਹ ਇੱਕ ਦੂਜੇ ਨੂੰ ਰਿਪਲਾਈ ਕਰਦੇ ਪਏ ਨੇ Sukh Ratia ਤੇ Manjeet Kaur ਤੇ ਕੀਰਤ, ਤੇ ਨਾਲ ਦੀ ਨਾਲ ਲੋਕ ਕਹਿੰਦੇ ਪਏ ਨੇ ਕਿ ਕੀਰਤ ਤੇ ਹੁਣ ਮਨਜੀਤ ਦੀ ਦੋਨਾਂ ਦੀ ਗੱਲਬਾਤ ਆ ਗਈ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਰੱਬ ਰਾਖਾ।
ਤੋਂ ਚਮਕਦੇ ਸੂਰਜ ਜੇ ਰਾਤਾਂ ਨੂੰ ਖੋਲੇ ਦੁਪਹਿਰ ਹੋ ਜੇ।